ਸਭ ਤੋਂ ਪਹਿਲਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਨਹਿਰੂ ਸਟੇਡੀਅਮ ਫ਼ਰੀਦਕੋਟ ਹੈ, ਜਿਸ ਦੇ ਵਿੱਚ ਆਪਾਂ ਬੈਠੇ ਹਾਂ, ਮੇਰਾ ਆਫਿਸ ਹੈ, ਇਹ ਬਹੁਤ ਪੁਰਾਣੀ ਬਿਲਡਿੰਗ ਹੈ। ਜੇ ਇਹਦਾ ਥੱਲੇ ਨੀਂਹ ਪੱਥਰ ਲੱਗਾ ਵੀ 1950 ਤੋਂ ਪਹਿਲਾਂ ਦੀ ਇਹ ਬਿਲਡਿੰਗ ਤੇ ਜਿਹੜੀਆਂ ਗਰਾਊਂਡਾਂ ਬਣੀਆਂ ਹੋਈਆਂ, ਟਾਈਮ ਟੂ ਟਾਈਮ ਇਹਦੀ ਜਿਹੜੀ ਕੇਅਰ ਤੇ ਮੇਨਟੇਨੈਂਸ ਹੁੰਦੀ ਰਹੀ ਹੈ, ਇਹਨੂੰ ਕਿਤੇ ਨਾ ਕਿਤੇ ਅਪਗ੍ਰੇਡ ਵੀ ਕੀਤਾ ਜਾਂਦਾ ਰਿਹਾ। ਪਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜਿਹੜਾ ਨਹਿਰੂ ਸਟੇਡੀਅਮ ਹੈ, ਅੱਜ ਦੀ ਡੇਟ ਦੇ ਵਿੱਚ ਇਸ ਦਾ ਜਿਹੜਾ ਗਰਾਊਂਡ ਲੈਵਲ ਹੈ, ਉਹ ਸੜਕ ਤੋਂ ਬਹੁਤ ਜ਼ਿਆਦਾ ਨੀਵਾਂ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਬਰਸਾਤ ਦਾ ਮੌਸਮ ਚੱਲ ਰਿਹਾ, ਜਦੋਂ ਵੀ ਮੀਂਹ ਪੈਂਦੇ ਆ ਤੇ ਨਹਿਰੂ ਸਟੇਡੀਅਮ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਹੈ, ਜਿਸ ਕਾਰਨ ਸਾਨੂੰ ਗਰਾਊਂਡ ਦਾ ਘਾਹ ਕੱਟਣ ਦੇ ਵਿੱਚ ਤੇ ਗਰਾਊਂਡ ਦੇ ਵਿੱਚ ਪਾਣੀ ਖੜ੍ਹ ਜਾਂਦਾ। ਗਰਾਊਂਡ ਦਾ ਜਿਹੜਾ ਸੀਪੇਜ ਦਾ ਜਿਹੜਾ ਪ੍ਰਬੰਧ ਪ੍ਰੋਪਰ ਹੈ ਨਹੀਂ ਅਜੇ ਤੱਕ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੱਲ੍ਹ ਪਰਸੋਂ ਅਸੀਂ ਸੋਇਲ ਐਂਡ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਨਾਲ ਵੀ ਜਿਹੜਾ ਕੋਆਰਡੀਨੇਟ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਇਹਦਾ ਇੱਕ ਪ੍ਰੋਪਰ ਪ੍ਰੋਸੀਜਰ ਦੱਸੋ ਤੇ ਉਹਦਾ ਸਾਨੂੰ ਐਸਟੀਮੇਟ ਬਣਾ ਕੇ ਦਿਓ, ਅਸੀਂ ਆਪਣੇ ਹੈੱਡ ਆਫਿਸ ਭੇਜੀਏ ਤਾਂ ਕਿ ਜਿਹੜਾ ਇਹ ਪ੍ਰੋਬਲਮ ਹੈ ਇਸ ਨੂੰ ਕਾਫੀ ਹੱਦ ਤੱਕ ਸੌਰਟ ਆਊਟ ਕੀਤਾ ਜਾ ਸਕੇ। ਸੋ ਜਿਹਦੇ ਕਰਕੇ ਤੁਸੀਂ ਦੇਖੋ ਜੀ, ਕਿਤੇ ਚਲੇ ਜਾਓ, ਮੈਂ ਨਹੀਂ ਕਹਿੰਦਾ ਵੀ ਮੈਂ ਆਪਦੇ ਤੋਂ ਜਿਹੜਾ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਵਾਂ। ਤੁਸੀਂ ਨਹਿਰੂ ਸਟੇਡੀਅਮ ਦੀ ਜਗ੍ਹਾ ਕਾਲਜ ਚਲੇ ਜਾਓ, ਤੁਸੀਂ ਕਿਸੇ ਸਕੂਲ ਚਲੇ ਜਾਓ, ਤੁਸੀਂ ਦੇਖੋਗੇ ਜਿਹੜਾ ਸਾਨੂੰ ਐਸਟ੍ਰੋਟਰਫ ਸਟੇਡੀਅਮ ਨੂੰ ਜਿਹੜਾ ਰਸਤਾ ਜਾਂਦਾ, ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ, ਦੋਨੋਂ ਪਾਸੇ ਕਿੰਨੀਆਂ ਵੱਡੀਆਂ ਵੱਡੀਆਂ ਜਿਹੜਾ ਹੈਗਾ ਘਾਹ ਹੋਇਆ ਪਿਆ, ਜਿਹੜਾ ਹੈਗਾ ਝਾੜੀਆਂ ਹੋਈਆਂ ਪਈਆਂ, ਕਿਉਂਕਿ ਇੱਕ ਤਾਂ ਬਰਸਾਤ ਦਾ ਸੀਜ਼ਨ ਹੈ, ਇਹਦੇ 'ਚ ਵੈਸੇ ਹੀ ਘਾਹ ਜਲਦੀ ਵੱਧ ਜਾਂਦਾ। ਸੋ ਦੂਜੀ ਗੱਲ, ਹਰੇਕ ਮਗਰਲੇ 20-25 ਦਿਨ ਤੋਂ ਮੈਨੂੰ ਲੱਗਦਾ ਇੱਕ ਦਿਨ ਨਹੀਂ ਪੈਂਦਾ ਪੂਰੀ ਜਿਹੜੀ ਹੈਵੀ ਰੇਨ ਹੋ ਰਹੀ ਹੈ, ਜਿਹਦੇ ਕਰਕੇ ਨਾ ਤਾਂ ਪ੍ਰੋਪਰ ਮਸ਼ੀਨ ਲੱਗਦੀ ਹੈ। ਪਿਛਲੇ ਸ਼ਨੀਵਾਰ ਮੇਰੇ ਕੋਲ ਵੀਡੀਓ ਪਈ, ਮੈਂ ਤੁਹਾਨੂੰ ਪਾ ਦਿੰਦਾ, ਸਾਡੇ ਇੱਥੇ ਆਰਮੀ ਦੀਆਂ ਟੀਮਾਂ ਆਉਂਦੀਆਂ ਨੇ, ਜਿਨ੍ਹਾਂ ਨੇ ਸਾਨੂੰ ਪੈਸੇ ਦਿੱਤੇ ਸਟੇਡੀਅਮ ਦੇ ਯੂਟਿਲਾਈਜ਼ ਦੇ ਲਈ, ਐਸਟ੍ਰੋਟਰਫ ਦੇ ਲਈ ਵੀ, ਇਹਦੇ ਲਈ। ਅਸੀਂ ਉਹਨਾਂ ਨਾਲ ਰਿਕੁਐਸਟ ਕੀਤੀ ਵੀ ਤੁਹਾਡੇ ਕੋਲ ਕੋਈ ਇਨਫਰਾਸਟ੍ਰਕਚਰ ਹੈਗਾ ਤੇ ਤੁਸੀਂ ਇੱਥੇ ਜਿਹੜਾ ਹੈਗਾ ਸਾਡੀ ਹੈਲਪ ਕਰੋ। ਉਹਨਾਂ ਨੇ ਆਪਣੇ ਲੈਵਲ ਤੇ ਟਰੈਕਟਰ ਲਿਆਂਦਾ, ਰੀਪਰ ਲਿਆਂਦਾ। ਅਸੀਂ ਸ਼ਨੀਵਾਰ ਇਹਦੇ ਤੇ ਜਿਹੜਾ ਟਰੈਕਟਰ ਚਲਾ ਕੇ ਰੀਪਰ ਮਾਰ ਕੇ ਜਿੰਨਾ ਕੁ ਘਾਹ ਉਹਦੇ ਨਾਲ ਕੱਟਿਆ ਜਾ ਸਕਦਾ ਸੀ। ਇਸ ਤੋਂ ਇਲਾਵਾ 5 ਲੱਖ ਰੁਪਈਆ ਮਾਨਯੋਗ ਸਪੀਕਰ ਸਾਹਿਬ ਨੇ ਬਾਬਾ ਫਰੀਦ ਹਾਕੀ ਕਲੱਬ ਨੂੰ ਦਿੱਤਾ 2023 ਦੇ ਟੂਰਨਾਮੈਂਟ ਦੇ ਵਿੱਚ। ਟੂਰਨਾਮੈਂਟ ਤੋਂ ਪਹਿਲਾਂ ਉਹ 5 ਲੱਖ ਰੁਪਈਏ ਦੇ ਨਾਲ ਬੇਸ ਦੀ ਤੇ ਜਿਹੜੀ ਅੰਦਰਲੇ ਸਟੇਡੀਅਮ ਦੀ ਪ੍ਰੋਪਰ ਵਾਈਟ ਵਾਸ਼ ਹੋਇਆ, ਨਿੱਕੀਆਂ ਨਿੱਕੀਆਂ ਸਾਰੀਆਂ ਰਿਪੇਅਰ ਕੀਤੀਆਂ ਗਈਆਂ। ਉਹ ਤੋਂ ਆਪਾਂ ਬਾਹਰ ਆ ਜਾਂਦੇ ਹਾਂ, ਹੈਂਡਬਾਲ ਗਰਾਊਂਡ ਦਾ ਨਵਾਂ ਕੰਪਲੈਕਸ ਬਣਿਆ। ਜੇ ਤੁਸੀਂ ਪਿੱਛੇ ਚਲੇ ਜਾਓ, ਉੱਥੇ ਲੋਕੀ ਕੂੜਾ ਸੁੱਟਦੇ ਸੀ, ਕੋਈ ਲੁਕੀ ਤਾਂ ਗੱਲ ਨਹੀਂ। ਈਵਨ ਕਿ ਕਈ ਵਾਰੀ ਕੋਈ ਪਸ਼ੂ ਮਰ ਜਾਂਦਾ ਸੀ ਨਾ, ਬਸਤੀ ਵਾਲੇ ਉਹ ਵੀ ਮਾਰ ਕੇ ਇੱਥੇ ਸੁੱਟ ਦਿੰਦੇ, ਸਾਨੂੰ ਉਹਨੂੰ ਚੁਕਾਉਣਾ ਔਖਾ ਹੋ ਜਾਂਦਾ ਹੈ ਵੀ ਉਹਨੂੰ ਟਰੈਕਟਰ ਵਾਲੇ ਨੂੰ ਬੁਲਾ ਕੇ ਉਹਨੂੰ 1000 1500 ਦੇਣਾ ਵੀ ਇਹਨੂੰ ਚੱਕ ਕੇ ਬਾਈ ਲੈ ਕੇ ਜਾ। ਅੱਜ ਉੱਥੇ ਤੁਸੀਂ ਜਾ ਕੇ ਦੇਖ ਲਓ, ਵਾਲੀਬਾਲ ਦਾ ਕੰਪਲੈਕਸ ਵੀ ਬਣ ਗਿਆ, ਉੱਤੇ ਹੈਂਡਬਾਲ ਦਾ ਨਵਾਂ ਕੰਪਲੈਕਸ ਬਣ ਗਿਆ। 17 ਲੱਖ ਰੁਪਏ ਤੋਂ ਉੱਤੇ ਦੀ ਗ੍ਰਾਂਟ ਹੈਂਡਬਾਲ ਗਰਾਊਂਡਾਂ ਦੇ ਵਿੱਚ ਲੱਗੀ ਆ, ਜਿੱਥੇ ਦੋ ਨਵੇਂ ਹੈਂਡਬਾਲ ਦੇ ਗਰਾਊਂਡ, ਫਲੱਡ ਲਾਈਟਾਂ, ਬਾਥਰੂਮ, ਚੇਂਜਿੰਗ ਰੂਮ, ਸਟੋਰ ਸਾਰਾ ਨਵਾਂ ਬਣ ਚੁੱਕਾ। ਇਸ ਤੋਂ ਇਲਾਵਾ ਹਜੇ ਹੋਰ ਵੀ ਨੈਕਸਟ ਗ੍ਰਾਂਟ ਉਸ ਗਰਾਊਂਡ ਨੂੰ ਅਪਗ੍ਰੇਡ ਕਰਨ ਦੇ ਲਈ ਆ ਰਹੀ ਹੈ। ਆਪਾਂ ਅੱਗੇ ਆ ਜਾਂਦੇ ਹਾਂ। ਨਵੀਂ ਸ਼ੂਟਿੰਗ ਰੇਂਜ 11.5 ਲੱਖ ਰੁਪਈਆ ਲੱਗਿਆ ਸੀ, 6.5 ਲੱਖ ਰੁਪਈਆ ਚੇਅਰਮੈਨ ਸਾਹਿਬ ਨੇ ਦਿੱਤਾ, 5 ਲੱਖ ਰੁਪਈਆ ਸਪੀਕਰ ਸਾਹਿਬ ਨੇ ਫਿਰ ਦਿੱਤਾ। ਮਾਨਯੋਗ ਐਮਐਲਏ ਸਾਹਿਬ ਨੇ ਜਿਹੜਾ ਹੈਗਾ ਡਾਇਰੈਕਟਰ ਸਾਹਿਬ ਨੂੰ ਫੋਨ ਕੀਤਾ ਵੀ ਜਿਹੜੀਆਂ ਇਲੈਕਟ੍ਰੋਨਿਕ ਮਸ਼ੀਨਾਂ ਨੇ, ਉਹ ਜਿਹੜੀਆਂ ਮੋਹਾਲੀ ਦੇ ਵਿੱਚ ਐਕਸਟਰਾ ਪਈਆਂ ਨੇ, ਉਹ ਸਾਡੇ ਇੱਥੇ ਭੇਜੀਆਂ ਜਾਣ। ਸਾਡੇ ਸ਼ੂਟਿੰਗ ਦਾ ਸੈਂਟਰ ਬਹੁਤ ਵਧੀਆ ਨਵਾਂ ਚੱਲ ਪਿਆ। ਆਪਾਂ ਨਾਲ ਹੀ ਆ ਜਾਂਦੇ ਹਾਂ ਬੈਡਮਿੰਟਨ ਹਾਲ 'ਚ। ਬੈਡਮਿੰਟਨ ਹਾਲ ਦੀ ਪ੍ਰੋਬਲਮ ਬਹੁਤ ਪੁਰਾਣੀ ਸੀ, ਉਹਨਾਂ ਦੇ ਗਰਾਊਂਡਾਂ ਦੀ ਕੰਡੀਸ਼ਨ ਬਹੁਤ ਬੁਰੀ ਹਾਲਤ ਸੀ। ਅੱਜ ਦੀ ਡੇਟ 'ਚ ਦੋਨੋਂ ਗਰਾਊਂਡ ਨਵੇਂ ਬਣ ਚੁੱਕੇ ਨੇ। ਉਹਦੇ ਵਿੱਚ ਸਪੀਕਰ ਸਾਹਿਬ ਨੇ ਗ੍ਰਾਂਟ ਦਿੱਤੀ ਹੈ, ਐਮਪੀ ਸਾਹਿਬ ਨੇ ਵੀ ਦਿੱਤੀ ਹੈ, ਦੋਨੋਂ ਗਰਾਊਂਡ ਨਵੇਂ ਬਣ ਗਏ। ਇਸ ਤੋਂ ਇਲਾਵਾ ਬਾਬਾ ਫਰੀਦ ਜਿਹੜਾ ਬੈਡਮਿੰਟਨ ਕਲੱਬ ਆ, ਉਹਨਾਂ ਨੇ ਆਪਣੇ ਸੋਰਸਿਸ ਤੋਂ ਆਪਣੇ ਵੱਲੋਂ ਪੈਸੇ ਇਕੱਠੇ ਕਰਕੇ ਉਹਦੀਆਂ ਲਾਈਟਾਂ, ਉਹਦਾ ਵਾਈਟ ਵਾਸ਼, ਉਹਦਾ ਬਾਥਰੂਮ, ਉਹਦਾ ਆਫਿਸ, ਉਹਦੀ ਰਿਪੇਅਰ ਚੱਲਦੀ ਪਈ ਹਜੇ। 14 ਲੱਖ ਰੁਪਈਆ ਉੱਥੇ ਲੱਗ ਚੁੱਕਾ। ਨਵਾਂ ਰੈਸਲਿੰਗ ਹਾਲ ਬਣਿਆ। ਦੇਖੋ, ਸਰਕਾਰ ਦੀ ਮਦਦ ਦੇ ਨਾਲ ਹੀ ਚੀਜ਼ਾਂ ਬਣਦੀਆਂ ਨੇ। ਘੱਟੋ ਘੱਟ 50 ਲੱਖ ਰੁਪਈਏ ਤੋਂ ਉੱਤੇ ਉੱਥੇ ਲੱਗਾ ਹੋਊਗਾ। ਵੱਖ-ਵੱਖ ਸਰਕਾਰਾਂ ਨੇ ਦਿੱਤੀਆਂ, ਇਹਨਾਂ ਨੇ ਵੀ ਐਫਰਟ ਕੀਤੀਆਂ। ਇਹਨਾਂ ਦਾ ਜਿਹੜਾ ਸੈਂਟਰ ਹੈ, ਉਹ ਖੇਲੋ ਇੰਡੀਆ ਸਕੀਮ ਦੇ ਅਧੀਨ ਪੰਜਾਬ ਸਰਕਾਰ ਦੇ ਵਿਭਾਗ ਵੱਲੋਂ ਅਡਾਪਟ ਕਰਾਇਆ ਗਿਆ। 7 ਲੱਖ ਰੁਪਏ ਦੇ ਉੱਤੇ ਗ੍ਰਾਂਟ ਇਹਨਾਂ ਦੇ ਉੱਤੇ ਲੱਗੀ ਹੈ। ਈਵਨ ਕਿ ਉਹਨੂੰ ਅਸੀਂ ਸਾਡਾ ਸਾਰਾ ਏਸੀ ਹਾਲ ਕਰਾ ਰਹੇ ਹਾਂ, ਉਹਨੂੰ ਸੈਂਟਰਲਾਈਜ਼ ਕਰਕੇ ਉੱਥੇ ਸੋਲਰ ਸਿਸਟਮ ਉੱਤੇ ਲੱਗ ਚੁੱਕਾ, ਤੁਸੀਂ ਚੈੱਕ ਕਰ ਸਕਦੇ ਹੋ। ਸਾਡੇ ਕੋਲ ਪੰਜਾਬ ਇੰਸਟੀਚਿਊਟ ਆਫ ਸਪੋਰਟਸ ਤੋਂ ਜਿਹੜੇ ਹੈਗੇ ਸੁਖਪਾਲ ਸਿੰਘ ਜੀ ਐਥਲੈਟਿਕ ਕੋਚ ਹੈ, ਹੁਣੇ ਮੈਡਮ ਪੂਜਾ ਨੇ ਸਪੋਰਟਸ ਨਰਸਰੀ ਦੇ ਵਿੱਚ ਇੱਥੇ ਜੁਆਇਨ ਕਰ ਲਈ। ਫ਼ਰੀਦਕੋਟ ਸ਼ਹਿਰ ਦੇ ਵਿੱਚ 90% ਜਿਹੜੇ ਸਾਡੇ ਕੋਲ ਬੱਚੇ ਆ, ਉਹ ਗਰਾਸ ਰੂਟ ਦੇ ਆ, ਅੰਡਰ 14, ਅੰਡਰ 17 ਦੇ। ਸਾਡੇ ਕੋਲ ਉਹਨਾਂ ਦੇ ਅਕੋਰਡਿੰਗ ਜਿਹੜਾ ਇਨਫਰਾਸਟ੍ਰਕਚਰ ਅਵੇਲੇਬਲ ਹੈਗਾ। ਇਹ ਨਹੀਂ ਕਿਹਾ ਜਾ ਸਕਦਾ ਵੀ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂਗਾ। ਹੁਣ ਆਹ ਬਾਸਕਟਬਾਲ ਦਾ ਤੁਸੀਂ ਸ਼ੈੱਡ ਲਾ ਲਓ, 20 ਲੱਖ ਰੁਪਏ ਦੀ ਲਾਗਤ ਨਾਲ ਸ਼ੈੱਡ ਬਣਿਆ। ਜਿਹੜਾ ਟੂਰਨਾਮੈਂਟ ਅਸੀਂ ਪਿੱਛੇ ਬਾਸਕਟਬਾਲ ਦੀ ਸਟੇਟ ਕਰਾਈ, ਕਿਸੇ ਤੋਂ ਲੁਕੀ ਨਹੀਂ, ਜਿਹੜਾ ਟੂਰਨਾਮੈਂਟ 7, 7.5 ਦਿਨ ਚ ਖਤਮ ਹੋਣਾ ਚਾਹੀਦਾ ਸੀ, ਉਹ ਅਸੀਂ ਇੱਥੇ ਲਾਈਟਾਂ ਦੀ ਮਦਦ ਦੇ ਨਾਲ 5.5 ਦਿਨਾਂ ਦੇ ਵਿੱਚ ਕਵਰ ਕੀਤਾ, ਜਿਹਦੇ ਨਾਲ 2 ਦਿਨ ਦਾ ਪਲੇਅਰਾਂ ਦੀ ਡਾਈਟ ਦਾ ਖਰਚਾ ਘਟ ਗਿਆ। ਇੱਥੇ 7 ਦਿਨ ਖਰਚਾ ਵਧਣਾ ਸੀ, ਇੱਥੇ ਉਹ 5.5 ਦਿਨ ਚ ਉਹ ਐਮਐਲਏ ਸਾਹਿਬ ਦੀਆਂ ਕੋਸ਼ਿਸ਼ਾਂ ਦਾ ਦਿੱਤਾ। ਜਿਹੜੀਆਂ ਐਪਲੀਕੇਸ਼ਨਾਂ ਚੱਲੀਆਂ, ਬਹੁਤ ਜਲਦੀ ਭਰਤੀ ਹੋ ਜੂਗੀ। ਮੈਂ ਜ਼ਿਆਦਾ ਕੀ ਦੱਸਾਂ, ਸਪੋਰਟਸ ਨਰਸਰੀਆਂ ਦਾ ਕੰਸੈਪਟ ਪਿੱਛੇ ਜਿਹੇ ਸ਼ੁਰੂ ਹੋਇਆ ਸੀ, 200 ਤੋਂ ਵੱਧ ਕੋਚ ਸਰਕਾਰ ਵੱਲੋਂ ਰੱਖੇ ਜਾ ਚੁੱਕੇ ਆ, ਜਿਹਦੇ ਚ 7 ਕੋਚ ਆਲਰੇਡੀ ਫ਼ਰੀਦਕੋਟ ਜ਼ਿਲ੍ਹੇ ਦੇ ਵਿੱਚ ਜੁਆਇਨ ਕਰ ਚੁੱਕੇ ਨੇ। ਇੱਕ ਸੁਪਰਵਾਈਜ਼ਰ ਸਾਹਿਬ ਆ ਬੈਠੇ ਆ, ਸਪੋਰਟਸ ਸੁਪਰਵਾਈਜ਼ਰ ਸਾਹਿਬ, ਇਹਨਾਂ ਨੇ ਜੁਆਇਨ ਕੀਤਾ। ਇੱਕ ਕੋਚ ਜੁੱਡੋ ਦਾ ਹਜੇ ਜੁਆਇਨ ਕਰੂਗਾ, ਉਹਦੀ ਡਿਗਰੀ ਪੂਰੀ ਹੋਣ ਵਾਲੀ, ਉਹਨੇ ਉਨੀ ਦੇਰ ਐਗਜ਼ੈਂਪਸ਼ਨ ਲਈ। ਸੋ 8 ਕੋਚ ਪਲੱਸ ਨੌਵੇਂ ਸਪੋਰਟਸ ਸੁਪਰਵਾਈਜ਼ਰ ਸਾਹਿਬ, 9 ਬੰਦਿਆਂ ਦਾ ਨਵਾਂ ਸਟਾਫ ਆ ਗਿਆ। ਸੋ ਸਰਕਾਰ ਦੀਆਂ ਐਫਰਟ ਚੱਲ ਰਹੀਆਂ ਨੇ, ਨੋ ਡਾਊਟ। ਆ ਮੇਨ ਸਟਾਫ ਦੀ ਕਮੀ, ਗਰਾਊਂਡਮੈਨ ਦੀ ਕਮੀ ਕਰਨ। ਚਲੋ ਆਪਾਂ ਇੱਕ ਬੰਦੇ ਨੂੰ ਦੋ ਗਰਾਊਂਡਾਂ ਦੀ ਜ਼ਿੰਮੇਵਾਰੀ ਵੀ ਜੇ ਦੇ ਦਈਏ ਤਾਂ ਵੀ 10 ਤੋਂ 12 ਬੰਦੇ ਇਨਕਲੂਡਿੰਗ ਚੌਕੀਦਾਰ ਚਾਹੀਦੇ ਆ। ਸਾਡੇ ਕੋਲ ਤਿੰਨ ਬੰਦੇ ਆ, ਉਹਦੇ ਨਾਲ ਮੈਨੇਜ ਨਹੀਂ ਹੁੰਦਾ। ਤੁਸੀਂ ਪਹਿਲੀ ਨਿਊਜ਼ ਲੱਗੀ, 13, 14, 15 ਅਪ੍ਰੈਲ ਨੂੰ ਇੱਥੇ ਆਰਮੀ ਦੀ ਕਿਸੇ ਯੂਨਿਟ ਨੇ ਬਹੁਤ ਵੱਡਾ ਆਪਦਾ ਟੂਰਨਾਮੈਂਟ ਕਰਾਇਆ। ਉਹਨਾਂ ਨੇ ਟੂਰਨਾਮੈਂਟ ਕਰਾਉਣ ਤੋਂ ਪਹਿਲਾਂ ਸਾਰਾ ਸਟੇਡੀਅਮ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ।
ਸਟੇਡੀਅਮ ਟੂਰਨਾਮੈਂਟ ਕਰਾਉਣ, ਇਹ ਗਰਾਊਂਡ 'ਤੇ ਪ੍ਰੋਪਰ ਝਾੜੂ ਮਾਰਨਾ ਜਾਂ ਉਹਦੀ ਘਾਹ ਕੱਟਣਾ, ਉਹਨੂੰ ਲੈਵਲਿੰਗ ਕਰਨਾ, ਇਹ ਬਾਈ ਜੀ ਸੌਖਾ ਕੰਮ ਨਹੀਂ।